ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਕੋਟਲੀ ਸੂਰਤ ਮੱਲੀ ਅਧੀਨ ਪੈਂਦੇ ਪਿੰਡ ਮੋਹਲੋਵਾਲੀ ਦੇ 25 ਸਾਲਾ ਨੌਜਵਾਨ ਦੀ ਅੱਧ ਗਲੀ ਸੜੀ ਲਾਸ਼ ਬਰਾਮਦ ਹੋਣ ਤੋਂ ਬਾਅਦ ਜਿਵੇਂ ਇਲਾਕੇ ਭਰ ਦੇ ਵਿੱਚ ਸਨਸਨੀ ਫੈਲ ਗਈ ਅਤੇ ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈ ਅਤੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੇਸ ਦਰਜ ਕਰਕੇ ਅੱਗੇ ਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਸੰਬੰਧੀ ਮ੍ਰਿਤਕ ਸੁਖਦੀਪ ਸਿੰਘ ਉਰਫ ਕਾਕਾ ਦੀ ਮਾਤਾ ਅਮਰਜੀਤ ਕੌਰ, ਭਰਾ ਸੰਦੀਪ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਸੁਖਦੀਪ ਸਿੰਘ 27 ਅਪ੍ਰੈਲ ਨੂੰ ਘਰੋਂ ਬੰਦਗੀ ਸੁਣ ਕਹਿ ਕੇ ਪਿੰਡ ਕਾਦੀਆਂ ਗੁੱਜਰਾਂ ਗਿਆ ਸੀ ਅਤੇ ਜਿਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਵਿਖੇ 29 ਅਪ੍ਰੈਲ ਨੂੰ ਦਰਜ ਕਰਵਾਈ ਗਈ ਸੀ, ਪਰ ਕਰੀਬ 10 ਦਿਨ ਬੀਤ ਜਾਣ ਦੇ ਬਾਵਜੂਦ ਵੀ ਉਸ ਦੀ ਕੋਈ ਉੱਗ ਸੁੱਗ ਨਹੀਂ ਲੱਗੀ। ਪਰਿਵਾਰਕ ਮੈਂਬਰਾਂ ਨੂੰ ਸ਼ੱਕ ਸੀ ਕਿ ਉਹਨਾਂ ਦਾ ਪੁੱਤਰ ਸੁਖਦੀਪ ਸਿੰਘ ਨੂੰ ਪਿੰਡ ਦੇ ਹੀ ਕਿਸੇ ਵਿਅਕਤੀ ਨੇ ਆਪਣੇ ਨਾਲ ਟਰੱਕ ਤੇ ਬਿਠਾ ਕੇ ਖੜਿਆ ਸੀ ਅਤੇ ਉਸ ਨੂੰ ਸ਼ੱਕ ਹੈ ਕਿ ਉਸ ਨੇ ਸੁਖਦੀਪ ਸਿੰਘ ਦਾ ਕਤਲ ਕਰ ਦਿੱਤਾ ਹੈ। ਮ੍ਰਿਤਕ ਸੁਖਦੀਪ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ ਅਤੇ ਕਿਹਾ ਹੈ ਕਿ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ।
ਆਪਣੇ 27 ਤਰੀਕ ਦਾ ਗੁੰਮ ਹੋਇਆ ਸੀ। ਅੱਜ ਸਾਨੂੰ ਲਾਸ਼ ਮਿਲੀ ਏ ਤੇ ਉਹ ਬਾਡੀ ਦਾ ਕੋਈ ਹਾਲ ਨਹੀਂ। ਪ੍ਰੀਤ ਸਿੰਘ ਨੇ ਮਾਰ ਕੇ ਉੱਤੇ ਸੁੱਟ ਆਇਆ ਸੀ।
ਕਿਹਨੇ ਮਾਰਿਆ, ਤੁਹਾਨੂੰ ਕਿਤੇ ਸ਼ੱਕ ਹੈ?
ਪ੍ਰੀਤ ਸਿੰਘ ਮਲੂਕ ਵਾਲੀ ਦਾ।
ਹਾਂਜੀ।
ਉਹਨੇ ਮਾਰ ਕੇ ਸੁੱਟ ਛੜਿਆ ਜੀ।
ਅੱਜ ਤੁਸੀਂ ਥਾਣੇ ਪਹੁੰਚੇ, ਥਾਣੇ ਵਾਲਿਆਂ ਫਿਰ ਤੁਹਾਨੂੰ ਕੀ ਕਿਹਾ?
ਥਾਣੇ ਵਾਲਿਆਂ ਅੱਜ ਕੁਛ ਮਸਲਾ ਹੱਲ ਨਹੀਂ ਕੀਤਾ, ਲਾਸ਼ ਲੱਭ ਕੇ ਦਿੱਤੀ ਸਾਨੂੰ।
ਹਾਂਜੀ, ਹੁਣ ਤੁਸੀਂ ਚਾਹੁੰਦੇ ਜੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਸਖਤ ਸਜ਼ਾ ਹੋਣੀ ਚਾਹੀਦੀ ਹੈ।
ਕੀ ਲੱਗਦਾ ਤੁਹਾਨੂੰ, ਤੁਹਾਡਾ ਬੇਟਾ ਜਿਹੜਾ ਨਸ਼ੇ ਦੇ ਡੋਜ਼ ਨਾਲ ਮਰਿਆ ਕਿ ਕਤਲ ਕੀਤਾ ਗਿਆ?
ਨਹੀਂ ਨਹੀਂ ਭਾਜੀ, ਕੁਛ ਨਹੀਂ ਹਿੱਸ ਕਰਦਾ।
ਹਾਂਜੀ।
ਉਹਨੇ ਲਾਈ ਹੋਈ ਤੇ ਮੈਂ ਕਹਿ ਨਹੀਂ ਸਕਦੀ।
ਕੀ ਲੱਗਦਾ ਤੁਹਾਨੂੰ ਫਿਰ ਕੀ ਹੋਇਆ ਉਹਦੇ ਨਾਲ?
ਉਹਦੇ ਨਾਲ ਉਹਨਾਂ ਆਂਦਾ ਮੈਂ ਟੀਕਾ ਹੀ ਲਗਵਾਇਆ ਸੀ, ਉਹਨੂੰ ਨਹੀਂ ਸੈੱਟ ਬੈਠਾ।
ਹਾਂਜੀ।
ਉਹ ਤੇ ਇਹਨੇ ਬਿਆਨ ਦਿੱਤੇ ਜਿਹਨੇ ਮਾਰਿਆ।
ਤੇ 11-12 ਦਿਨ ਤੋਂ ਜਿਹੜੇ ਮਤਲਬ ਫਿਰ ਇਹਦਾ ਮਤਲਬ ਮੂਰਖ ਬਣਾ ਰਹੇ ਸੀ ਤੁਹਾਨੂੰ ਸਾਰੇ।
ਹਾਂਜੀ ਹਾਂਜੀ।
ਕਦੀ ਕੁਛ ਦੱਸਦਾ ਸੀ, ਕਦੀ ਕੁਛ ਦੱਸਦਾ।
ਕਦੀ ਕੁਛ ਦੱਸਦਾ ਸੀ, ਕਦੀ ਸਾਨੂੰ ਕੁਛ ਦੱਸਦਾ ਸੀ। ਅਸੀਂ ਉਦੋਂ ਦੇ ਪਰੇਸ਼ਾਨ ਆ, ਘਰੇ ਰੋ ਰੋ ਕੇ ਖੱਪ ਖੱਪ ਕੇ ਸਾਡੇ ਕੋਲ ਹੁਣ ਖਲੋਤਾ ਵੀ ਨਹੀਂ ਜਾਂਦਾ।
ਕਿੰਨੀ ਕੁ ਉਮਰ ਹੈ ਇਹਦੀ?
ਉਹਦੀ 25 ਸਾਲ।
ਮੇਰਾ ਨਾਂ ਦੀਪ ਹੈ।
ਕਿਹੜਾ ਪਿੰਡ ਆ?
ਮੁੱਲ ਵਾਲੀ।
ਕੀ ਮਾਮਲਾ ਹੈ, ਤੁਸੀਂ ਥਾਣੇ ਪਹੁੰਚੇ ਅੱਜ ਕੋਰਟ ਦੀ ਸੂਚਨਾ ਲਈ?
ਮੇਰਾ ਭਰਾ ਇੱਦਾਂ ਇੱਦਾਂ ਘਰੋਂ ਕਹਿੰਦਾ ਕਿ ਮੈਂ ਬੰਦਗੀ ਤੇ ਚੱਲਿਆ।
ਕੀ ਨਾਂ ਤੁਹਾਡੇ ਭਰਾ ਦਾ?
ਸੁਖਦੀਪ।
ਅੱਛਾ ਜੀ।
ਹਾਂਜੀ।
ਕਿੰਨੀ ਤਰੀਕ ਨੂੰ ਘਰੋਂ ਗਿਆ?
27 ਤਰੀਕ ਨੂੰ।
ਹਾਂਜੀ।
ਤੇ ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਾ, ਟਿੱਪਰ ਵਾਲੇ ਨੇ ਖੜਿਆ ਉਹਨੂੰ, ਪਿੰਡ ਵਾਲਾ ਮੁੱਲ ਵਾਲੀ ਦਾ ਉਹ ਵੀ, ਤੇ ਮਾੜਾ ਮੋਟਾ ਕਰਦਾ ਨਸ਼ਾ ਨੁਸ਼ਾ ਉਹ।
ਕੀ ਨਾਂ ਕੀ ਉਹ ਜਿਹਨੇ ਟਿੱਪਰ ਵਾਲੇ ਖੜਿਆ, ਕੀ ਨਾਂ ਉਹਦਾ?
ਪ੍ਰੀਤ।
ਅੱਛਾ ਜੀ।
ਹਾਂਜੀ, ਤੇ ਨਸ਼ੇ ਨੁਸ਼ੇ ਕਰਦਾ ਹੀ ਉਹ ਲੈ ਗਿਆ ਕਿਤੇ ਨੂੰ ਭੱਜੇ ਨਾਲ।
ਅੱਛਾ।
ਤੇ ਅਸੀਂ ਫਿਰ ਰਿਪੋਰਟ ਵੀ ਲਿਖਾਈ ਆ, ਕੁਝ ਸਬੂਤ ਨਹੀਂ ਮਿਲਦਾ।
ਹੂੰ।
ਅੱਜ ਉਹਨੇ ਆਪ ਹੀ ਵਗਤਾ ਤੇ ਵੀ ਇਹ ਆਹ ਗੱਲ ਹੋ ਗਈ ਆ।
ਤੇ ਅੱਜ ਜਿਹੜੀ ਉਹਦੀ ਡੈੱਡ ਬਾਡੀ ਮਿਲੀ ਹੈ, ਕਿੰਨੇ ਦਿਨਾਂ ਬਾਅਦ ਮਿਲੀ?
11 ਦਿਨਾਂ ਬਾਅਦ।
ਅੱਛਾ, ਤੇ ਹੁਣ ਕੀ ਚਾਹੁੰਦੇ, ਪ੍ਰਸ਼ਾਸਨ ਤੋਂ ਮੰਗ ਕਰਦੇ? ਤੁਹਾਨੂੰ ਕੀ ਲੱਗਦਾ ਵੀ ਉਹਦਾ ਨਸ਼ੇ ਨਾਲ ਮਰਿਆ ਜਾਂ ਕੀ ਲੱਗਦਾ ਤੁਹਾਨੂੰ?
ਅਸੀਂ ਇਹੋ ਕਿ ਜੋ ਹੋਏ ਤੇ ਹੁਣ ਉਹਦੇ ਕੋਲ ਪੁੱਛਿਆ ਜਾਏਗਾ, ਜੋ ਵੀ ਕਾਰਵਾਈ ਕੀਤੀ ਜਾਏ ਸਖਤ ਕਾਰਵਾਈ।
ਜਤਿੰਦਰ ਸਿੰਘ ਹੈ ਜੀ।
ਤੁਹਾਡੇ ਪਿੰਡ ਦਾ ਜਿਹੜਾ ਕੋਈ ਮੁੰਡਾ ਜਿਹੜਾ ਹੋਇਆ ਸੀ ਲਾਪਤਾ ਹੈ 10 ਦਿਨਾਂ ਦਾ, ਕੀ ਮਾਮਲਾ ਹੈ?
ਸਰ, ਮਾਮਲਾ ਇਹ ਸੀ ਕਿ ਸਾਡੇ ਤੱਕ ਗੱਲ ਪਹੁੰਚੀ ਸੀ, ਅਸੀਂ ਕਮੇਟੀ ਮੈਂਬਰ ਆ ਪਿੰਡ ਦੇ, ਮੋਹਤਬਰ ਬੰਦੇ ਆ। ਸਾਡੇ ਤੱਕ ਮਾਮਲਾ ਇਹ ਪਹੁੰਚਿਆ ਸੀ ਕਿ ਇਹ ਮੁੰਡਾ 27 ਤਰੀਕ ਤੋਂ ਘਰੋਂ ਗਿਆ ਤੇ ਜਦੋਂ ਇਹਨੂੰ ਫੋਨ ਕੀਤਾ ਗਿਆ ਕਿ ਫੋਨ ਇਹਦਾ ਇਹ ਸ਼ਾਮ 7:30 ਵਜੇ ਬੰਦ ਹੋ ਗਿਆ ਤੇ ਜਿਹੜਾ ਨਾਲ ਪ੍ਰੀਤ ਸੀ, ਇਹਨਾਂ ਨੂੰ ਸ਼ੱਕ ਸੀ ਕਿ ਇਹ ਪ੍ਰੀਤ ਦੇ ਨਾਲ ਗਿਆ। ਜਦੋਂ ਇਹਨੂੰ ਫੋਨ ਕੀਤਾ ਗਿਆ ਪ੍ਰੀਤ ਨੂੰ ਕਿ ਪ੍ਰੀਤ, ਮੈਂ ਕਾਕਾ ਤੇਰੇ ਨਾਲ ਹੈ, ਇਹ ਕਹਿਣ ਲੱਗਾ ਕਿ ਕਾਕਾ ਮੇਰੇ ਨਾਲ ਨਹੀਂ ਹੈਗਾ। ਫਿਰ ਇਹਨਾਂ ਨੂੰ ਸ਼ੱਕ ਹੋਇਆ, ਇਹਨਾਂ ਨੇ ਸਰ ਇਹ ਆਣ ਕੇ ਇਹ ਥਾਣੇ ਇਤਲਾਹ ਦਿੱਤੀ ਹੈ ਕੋਟਲੀ ਸੂਰਤ ਮੱਲੀ, ਸਰਦਾਰ ਮਨਜੀਤ ਸਿੰਘ ਐਸਐਸਓ, ਉਹ ਕੋਲ ਇਤਲਾਹ ਦਿੱਤੀ ਆ। ਫਿਰ ਇਹਨਾਂ ਨੇ ਸਰ ਕਾਲ ਡੇਟ ਕਢਾਈ ਆ ਉਹਦੀ। ਕਾਲ ਡੇਟ ਕਢਾਉਣ ਦੇ ਨਾਲ ਉਹਦੇ ਸਰ ਨੰਬਰ ਜਿਹੜੇ ਆ, ਅਖੀਰਲੀਆਂ ਕਾਲ ਡੇਟਾਂ ਜਿਹੜੀਆਂ ਨੇ ਉਹ ਉਹਦੀਆਂ ਹੀ ਨਿਕਲੀਆਂ ਨੇ ਪ੍ਰੀਤ ਦੀ।
ਕੱਲ ਤੱਕ ਤੇ ਐਸਐਚਓ ਸਾਹਿਬ ਕਹਿਣ ਮੁਤਾਬਕ ਜਿਹੜੀ ਕਾਲ ਡਿਟੇਲ ਕੋਈ ਹੀ ਨਹੀਂ ਰਲ ਰਹੀ।
ਨਹੀਂ ਸਰ, ਕਾਲ ਡਿਟੇਲ ਪਹਿਲਾਂ ਕਢਾਈ ਗਈ ਸੀ। ਇਹ ਜਿਹੜੀ ਪ੍ਰੀਤ ਦੀ ਕਾਲ ਡਿਟੇਲ ਹੈ, ਇਹ ਸਾਡੇ ਕੋਲ ਕੱਲ੍ਹ ਆਈ ਹੈ ਇਹਨਾਂ ਦੇ ਕੋਲ। ਉਹਦੇ ਮੁਤਾਬਕ ਇਹਨਾਂ ਸਾਰੀ ਕਾਰਵਾਈ ਜਿਹੜੀ ਉਹ ਕੀਤੀ ਜੀ।
ਤੇ ਅੱਜ ਉਹਨਾਂ ਦੀ ਡੈੱਡ ਬੋਡੀ ਮਿਲੀ ਹੈ, ਕਿ ਇਹਨੂੰ ਕਿਸ ਤਰ੍ਹਾਂ ਵੇਖਦੇ ਜੀ?
ਸਰ, ਉਹ ਜਿਹੜੀ ਅੱਜ ਡੈੱਡ ਬੋਡੀ ਨਿਕਲੀ ਸਰ, ਕੈਮਰੇ ਸਰਚ ਕਰਨ ਦੇ ਨਾਲ ਜਿਹੜੀ ਡੈੱਡ ਬੋਡੀ ਸਾਨੂੰ ਉਹ ਮਿਲੀ ਹੈ। ਅਸੀਂ ਸਵੇਰੇ ਵੀ ਥਾਣੇ ਵਿੱਚ ਆਏ ਹਾਂ ਤੇ ਜਿਹੜੇ ਕੋ ਉਹ ਸਾਨੂੰ ਕਹਿੰਦੇ ਸੀ ਕਿ ਕੈਮਰੇ ਸਰਚ ਕਰਨੇ ਆ ਤੇ ਸਰ ਅਸੀਂ ਨਾਲ ਗਏ ਆ। ਪਹਿਲਾਂ ਕੋਟਲੀ ਵਾਲਾ ਸਰਚ ਕੀਤਾ। ਸਰਚ ਇਹਦੇ ਵਿੱਚ ਸਰ ਇਹ ਆਇਆ ਵਾ, ਗੱਡੀ ਧੋਣ ਡਿਆ ਵਾ, ਬਾਲਟੀ ਨਾਲ ਪਾਣੀ ਲੈ ਕੇ ਗੱਡੀ ਧੋਤੀ ਗਈ ਆ, ਇਹ ਦੋਵੇਂ ਇਕੱਠੇ ਨੇ। ਇਸ ਤੋਂ ਬਾਅਦ ਸਾਰੇ ਚੱਲ ਗਏ ਨੇ, 7:45 ਵਜੇ ਦਾ ਟਾਈਮ ਹੈ ਸਰ ਜਦੋਂ ਚੱਲ ਗਏ ਨੇ। ਉਸ ਤੋਂ ਬਾਅਦ ਸਰ ਕਹਿੰਦੇ ਕਿ ਅਸੀਂ ਜਿਹੜੇ ਬਾਕੀ ਕੈਮਰੇ ਸਰ ਸਵੇਰੇ ਕਰਨੇ ਆ। ਜਦੋਂ ਸਰਚ ਕੀਤੇ ਗਏ ਸਰ, ਕੈਮਰੇ ਸਰਚ ਕੀਤੇ ਨੇ, ਉਹਦੇ ਵਿੱਚ ਸਰ ਜਾ ਕੇ ਇਹਨਾਂ ਨੇ ਜਾ ਕੇ ਵੇਖਿਆ ਕਿ ਇਹ ਜਿਹੜੀ ਡੈੱਡ ਬੋਡੀ, ਫਿਰ ਉਹਨਾਂ ਨੇ ਇਹਨੂੰ ਪੁੱਛਿਆ ਬੜੇ ਪਿਆਰ ਨਾਲ ਤੇ ਇਹਨੇ ਸਰ ਆਪੇ ਸਾਰਾ ਕੁਝ ਬਕ ਦਿੱਤਾ ਵਾ ਵੀ ਇਹ ਜਿਹੜੀ ਡੈੱਡ ਬੋਡੀ ਆ, ਮੈਂ ਇਹ ਓਵਰਡੋਜ਼ ਨਾਲ ਮਰਿਆ ਵਾ ਤੇ ਇਹਨੂੰ ਮਾਰਿਆ ਗਿਆ ਵਾ। ਸਰ, ਇਹ ਤਾਂ ਹੁਣ ਉਹਨੂੰ ਸਰ ਪੁੱਛ ਗਈ ਆ। ਬਾਕੀ ਇਹ ਬਕ ਗਿਆ ਕਿ ਮੈਂ ਮਾਰਿਆ। ਇਹ ਸਰ ਪੁਲਿਸ ਨੂੰ ਨਾਲ ਲੈ ਕੇ ਉੱਥੇ ਗਿਆ ਵੀ ਜਿੱਥੇ ਡੈੱਡ ਬੋਡੀ ਸੁੱਟੀ ਆ। ਉਹ ਸਰ, ਉਹ ਡੈੱਡ ਬੋਡੀ ਉੱਥੇ ਮਿਲੀ ਆ।
ਡੈੱਡ ਬੋਡੀ ਹੁਣ ਮਿਲ ਗਈ ਤੁਹਾਨੂੰ?
ਇਹ ਗੋਖੋਵਾਲ ਪੁਲ ਦੇ ਨਾਲ ਇਹ ਭੰਗ ਦੇ ਵਿੱਚ ਸੁੱਟੀ ਗਈ ਆ, ਜੋ ਕਿ ਸਾਨੂੰ ਐਸਓ ਸਾਹਿਬ ਨੇ ਹੁਣ ਫੋਟੋਆਂ ਦਿਖਾਈਆਂ ਨੇ ਕਿ ਥੋੜਾ ਬੋਡੀ ਜਿਹੜੀ ਆ ਬਿਲਕੁਲ ਹੀ ਖਰਾਬ ਹੋ ਚੁੱਕੀ ਆ, ਲੱਤਾਂ ਵਗੈਰਾ ਥੋੜੇ ਬਚੀਆਂ ਨੇ ਤੇ ਬਾਕੀ ਇਹ ਪੋਸਟਮਾਰਟਮ ਵਾਸਤੇ ਭੇਜ ਦੇਣਗੇ। ਤੇ ਬਾਕੀ ਇਹੀ ਕਾਨੂੰਨ ਕੋ ਮੰਗ ਕਰਦੇ ਆ ਵੀ ਜਿਹੜੀ ਬਣਦੀ ਕਾਰਵਾਈ ਜਿਹੜੀ ਇਹਨਾਂ ਤੇ ਕੀਤੀ ਜਾਵੇ, ਕਿਉਂਕਿ ਅੱਗੇ ਤੋਂ ਇਹੋ ਜਿਹੇ ਬੰਦੇ ਤੇ ਨੱਥ ਪੈ ਸਕੇ ਤੇ ਇਹ ਕੰਮ ਜਿਹੜਾ ਅੱਗੇ ਤੋਂ ਨਾ ਹੋਵੇ।
ਉੱਥੇ ਇਸ ਸੰਬੰਧੀ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਐਸਐਚਓ ਮਨਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਬੀਤੇ ਦਿਨ ਮ੍ਰਿਤਕ ਸੁਖਦੀਪ ਸਿੰਘ ਦੇ ਪਰਿਵਾਰ ਦੇ ਵੱਲੋਂ ਉਸ ਦੇ ਗੁੰਮ ਹੋ ਜਾਣ ਦੀ ਦਰਖਾਸਤ ਦਿੱਤੀ ਗਈ ਸੀ ਤੇ ਪਿੰਡ ਦੇ ਹੀ ਨੌਜਵਾਨ ਹਰਪ੍ਰੀਤ ਸਿੰਘ ਤੇ ਸ਼ੱਕ ਜਤਾਇਆ ਜਾ ਰਿਹਾ ਕਿ ਉਸ ਦੇ ਵੱਲੋਂ ਕਤਲ ਕੀਤਾ ਹੋ ਸਕਦਾ ਹੈ ਅਤੇ ਉੱਥੇ ਹੀ ਪੁਲਿਸ ਦੇ ਵੱਲੋਂ ਹੁਣ ਹਰਪ੍ਰੀਤ ਨੂੰ ਗ੍ਰਿਫਤਾਰ ਕਰਕੇ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਜਿਹੜਾ ਮੁੱਲ ਵਾਲੀ ਪਿੰਡ ਹੈ ਜੀ, ਇੱਥੋਂ ਦਾ ਸੁਖਦੀਪ ਸਿੰਘ ਹੈ, ਇਲੀਅਸ ਹੈਗਾ ਸੀ ਕਾਕਾ, ਪੁੱਤਰ ਸਰਵਣ ਦਾਸ। ਇਹ 27 ਤਰੀਕ ਨੂੰ ਆਪਣੇ ਘਰੋਂ ਦੱਸ ਕੇ ਗਿਆ ਸੀ ਆਪਣੀ ਮਾਤਾ ਨੂੰ ਵੀ ਮੈਂ ਬੰਦਗੀ ਤੇ ਚੱਲਿਆ ਕਾਦੀਆਂ ਰਾਜਪੂਤਾਂ, ਤੇ ਮਾਤਾ ਨੇ, ਪਰਿਵਾਰ ਨੇ ਸ਼ਾਮਾਂ ਤੱਕ ਇਹਦੀ ਉਡੀਕ ਕੀਤੀ, ਇਹ ਨਹੀਂ ਆਇਆ। ਦੋ ਤਿੰਨ ਦਿਨ ਇਹ ਆਪਣੇ ਤੌਰ ਤੇ ਉਹਨੂੰ ਦੀ ਭਾਲ ਕਰਦੇ ਰਹੇ। ਫਿਰ ਇਹਨਾਂ ਨੇ ਸਾਨੂੰ 29 ਤਰੀਕ ਨੂੰ ਕੰਪਲੇਂਟ ਦਿੱਤੀ ਵੀ ਇਹ ਜਿਹੜਾ ਹੈਗਾ ਸਾਡਾ ਬੱਚਾ ਘਰ ਨਹੀਂ ਆਇਆ ਤੇ ਉਹਦਾ ਜੋ ਵੀ ਹੈਗਾ ਸੀ, ਇਹਨੇ ਦਸਤਾਵੇਜ਼ ਸਾਨੂੰ ਜਿਹੜੇ ਕੁਝ ਅਧੂਰੇ ਦੱਸੇ, ਜਿਹਦੇ ਵਿੱਚ ਅਸੀਂ ਕਿਹਾ ਇਹਦੀ ਇੱਕ ਫੋਟੋ ਲਿਆਓ ਤੇ ਅਸੀਂ ਮਤਲਬ ਇਹਦੀ ਜਿਹੜੀ ਹੈਗੀ ਆ ਗੁੰਮਸ਼ੁਦਗੀ ਦੀ ਰਪਟ ਜਿਹੜੀ ਅਸੀਂ ਉਹ ਪਾਉਂਦੇ ਹਾਂ। ਫਿਰ ਇਹਨਾਂ ਨੇ ਸਾਨੂੰ ਅਗਲੇ ਦਿਨ ਫੋਟੋ ਲਿਆ ਕੇ ਦਿੱਤੀ ਤੇ 30 ਤਰੀਕ ਨੂੰ ਅਸੀਂ ਮੁਤਾਬਕ ਪੀਪੀਆਰ ਸਾਡਾ ਇਸ਼ਤਿਹਾਰ ਸ਼ੋਰੋ ਗੁੱਗਾ ਹੁੰਦਾ, ਅਸੀਂ ਉਹ ਜਾਰੀ ਕਰ ਦਿੱਤਾ ਆਲ Punjab ਨੂੰ।
ਇਹ ਆਪਣੇ ਤੌਰ ਤੇ ਭਾਲ ਕਰਦੇ ਰਹੇ। ਫਿਰ ਅਗਲੇ ਦਿਨ ਇਹਨਾਂ ਨੇ ਸਾਨੂੰ ਆਣ ਕੇ ਕਿਹਾ ਵੀ ਸਾਨੂੰ ਜਿਹੜਾ ਹੈਗਾ ਸ਼ੱਕ ਆ ਵੀ ਸਾਡੇ ਹੀ ਪਿੰਡ ਦਾ ਜਿਹੜਾ ਹੈਗਾ ਆਪਣੇ ਹਰਪ੍ਰੀਤ ਸਿੰਘ ਪੁੱਤਰ ਹੈਗਾ ਕੁਲਦੀਪ ਸਿੰਘ, ਸਾਨੂੰ ਉੱਤੇ ਸ਼ੱਕ ਆ ਵੀ ਉਹ ਜਿਹੜਾ ਕਿਤੇ ਲੈ ਨਾ ਗਿਆ ਹੋਵੇ ਸਾਡੇ ਬੱਚੇ ਨੂੰ, ਤੇ ਇਹਦੀ ਚੰਗੀ ਤਰ੍ਹਾਂ ਇਹਦੀ ਪੜਤਾਲ ਕੀਤੀ ਜਾਵੇ। ਅਸੀਂ ਫਿਰ ਉਹਦੇ ਪਰਿਵਾਰ ਨੂੰ ਬੁਲਾਇਆ, ਉਹਨੂੰ ਵੀ ਬੁਲਾਇਆ, ਉਹਦੀ ਜਿਹੜੀ ਪੁੱਛਗਿੱਛ ਕਰਦੇ ਰਹੇ ਅਸੀਂ ਤੇ ਅਖੀਰ ਦੀ ਬਾਕੀ ਫਿਰ ਜਿਹੜੀ ਉਹਨੇ ਸਾਨੂੰ ਜਿਹੜੀ ਹੈਗੀ ਆ ਕੱਲ੍ਹ ਡੀਪਲੀ ਪੁੱਛਗਿੱਛ ਕਰਨ ਦੇ ਦੌਰਾਨ ਦੱਸਿਆ ਵੀ ਮਤਲਬ ਇਹ ਜਿਹੜਾ ਹੈਗਾ ਇਹ ਮਤਲਬ ਇਹ ਮੇਰੇ ਨਾਲ ਸੀ, ਠੀਕ ਹੈ, ਤੇ ਇਹਨੂੰ ਜਿਹੜਾ ਹੈਗਾ ਇਹਦੀ ਜਿਹੜੀ ਆ ਮੌਤ ਹੋ ਗਈ ਆ, ਇਹਦੀ ਜਿਹੜੀ ਲਾਸ਼ ਸੀ ਉਹ ਮੈਂ ਇੱਥੇ ਜਿਹੜੀ ਝਾੜੀਆਂ ਵਿੱਚ ਲੁਕੋਤੀ ਸੀ। ਤੇ ਫਿਰ ਕੱਲ੍ਹ ਉਹਦੇ ਦੱਸੇ ਹੋਏ ਮੁਤਾਬਕ, ਫਰਦਿੰਗ ਸ਼ਾਹ ਮੁਤਾਬਕ ਅਸੀਂ ਉਹਦੀ ਜਿਹੜੀ ਗ੍ਰਿਫਤਾਰ ਕਰਕੇ ਉਹਦੀ ਲਾਸ਼ ਬਰਾਮਦ ਕਰਕੇ ਜਿਹੜੀ ਉਹ ਪੋਸਟਮਾਰਟਮ ਵਾਸਤੇ ਡੈੱਡ ਹਾਊਸ ਬਟਾਲਾ ਭੇਜ ਦਿੱਤੀ ਹੈ ਤੇ ਮੁਕੱਦਮਾ ਵਿੱਚ ਜਿਹੜਾ 365 ਦਾ ਦਰਜ ਹੋਇਆ ਸੀ, ਉਹਦੇ ਵਿੱਚ ਵਾਧਾ ਜੁਰਮ 302 201 IPC ਕਰਕੇ ਤਫਤੀਸ਼ ਆਰੰਭ ਦਿੱਤੀ ਹੈ। ਬਾਕੀ ਹੁਣ ਉਹਦੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਅਗਲੇ ਸਰਕਮਸਟੈਂਸਸ ਹਾਲਾਤ ਹੋਣਗੇ, ਉਹਦੀ ਜੈਸੀ ਸੂਰਤ ਹੋਗੀ ਵੈਸੀ ਕਾਰਵਾਈ ਕੀਤੀ ਜਾਵੇਗੀ।
ਸਰ, ਵੈਸੇ ਮੌਤ ਦੇ ਕਾਰਨਾਂ ਦਾ ਵੈਸੇ ਕੀ ਲੱਗਦਾ ਹੈ ਇਹਦੇ ਕਹਿਣ ਮੁਤਾਬਕ? ਦੋਸ਼ੀ ਦੇ ਕਹਿਣ।
ਦੇਖੋ, ਮੌਤ ਦੇ ਕਾਰਨਾਂ ਦਾ ਜਿਹੜਾ ਪ੍ਰਤੱਖ ਹਜੇ ਤੱਕ ਨਹੀਂ ਪਤਾ ਲੱਗ ਸਕਦਾ, ਕਿਉਂਕਿ ਉਹਦੀ ਲਾਸ਼ ਜਿਹੜੀ ਆ ਬਹੁਤ ਗਲੀ ਸੜੀ ਆ ਤੇ ਅਸੀਂ ਜਿਹੜਾ ਮੌਕੇ ਤੇ ਕੋਈ ਜਸਟੀਫਾਈ ਨਹੀਂ ਕਰ ਸਕਦੇ। ਇਹ ਤੇ ਡਾਕਟਰ ਦੀ ਓਪੀਨੀਅਨ ਤੋਂ ਆਉਣ ਤੇ ਹੀ ਕਲੀਅਰ ਹੋਏਗਾ ਉਹਦੀ ਮੌਤ ਦੇ ਕਾਰਨ ਕੀ ਨੇ।
ਸਰ, ਮੁਜਰਮ ਦੇ ਕਹਿਣ ਦੇ ਮੁਤਾਬਕ ਕੀ ਹੈ?
ਮੁਜਰਮ ਦੇ ਕਹਿਣ ਮੁਤਾਬਕ ਉਹਨੇ ਕਿਹਾ ਵੀ ਉਹਦੀ ਜਿਹੜੀ ਮੌਤ ਮੇਰੇ ਕੋਲ ਹੋਈ ਆ, ਲੇਕਿਨ ਉਹਨੂੰ ਜਸਟੀਫਾਈ ਓਪੀਨੀਅਨ ਤੋਂ ਬਾਅਦ ਹੀ ਕਲੀਅਰ ਹੋਏਗਾ। ਉਹਦੇ ਮੁਤਾਬਕ, ਕਹਿਣ ਮੁਤਾਬਕ ਅਸੀਂ ਜਿਹੜੀ 302 201 ਚ ਵਾਧਾ ਕਰਤਾ।
ਸਰ, ਓਵਰਡੋਜ਼ ਨਾ ਹੋਈ ਹੈ ਕਿ ਜਾਂ ਕੀ ਕਾਰਨ ਆ ਵੈਸੇ?
ਉਹ ਅਜੇ ਪ੍ਰਤੱਖ ਕਾਰਨਾਂ ਦਾ ਜਾਣਨਾ ਜ਼ਰੂਰੀ ਹੈ, ਉਹ ਡਾਕਟਰੀ ਰਾਏ ਤੋਂ ਬਾਅਦ।
Thank you.
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।